ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਸਰਕਾਰ ਨੇ 12 ਦੇ ਕਰੀਬ ਜ਼ਿਲ੍ਹਿਆਂ ਦੇ SSP ਬਦਲ ਦਿੱਤੇ ਨੇ, ਉਹਨਾਂ ਦੇ ਤਬਾਦਲੇ ਕਰ ਦਿੱਤੇ ਨੇ ਤੇ ਉਹਨਾਂ ਦੀ ਜਗ੍ਹਾ ਨਵੇਂ SSP ਲਗਾ ਦਿੱਤੇ ਨੇ। ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਨੇ। IPS ਅਫਸਰ ਦੇ ਜਿਹੜੇ ਤਬਾਦਲੇ ਕੀਤੇ ਗਏ ਨੇ, ਕੁਝ 28 ਪੁਲਿਸ ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਨੇ, ਜਿਨ੍ਹਾਂ ਦੇ ਵਿੱਚ 12 ਜਿਹੜੇ ਜ਼ਿਲ੍ਹਿਆਂ ਦੇ SSP ਵੀ ਬਦਲ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਮੋਹਾਲੀ, ਪਟਿਆਲਾ, ਮਲੇਰਕੋਟਲਾ, ਪਠਾਨਕੋਟ, ਮਾਨਸਾ ਸਮੇਤ ਖੰਨਾ, ਕਈ ਜ਼ਿਲ੍ਹਿਆਂ ਦੇ SSP ਬਦਲੇ ਨੇ। ਸਭ ਤੋਂ ਪਹਿਲਾਂ gurpreet singh bhullar ਹੋਣੀ, ਜਿਨ੍ਹਾਂ ਇਸ ਟਾਈਮ ਉਹਨਾਂ ਕੋਲ ਕੋਈ ਅਹੁਦਾ ਨਹੀਂ ਸੀ, ਉਹਨਾਂ ਨੂੰ IG ਪ੍ਰੋਵੀਜ਼ਨਿੰਗ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਰਕੇਸ਼ ਕੌਸ਼ਲ ਜਿਹੜੇ DIG border range ਅਧਿਕਾਰੀ ਸੀ, ਉਹਨਾਂ ਦਾ ਤਬਾਦਲਾ ਹੁਣ ਬਾਰਡਰ ਰੇਂਜ ਤੋਂ ਹਟਾ ਕੇ DIG crime ਕਰ ਦਿੱਤੀ ਜ਼ਿੰਮੇਵਾਰੀ। ਨਵੀਨ ਸਿੰਗਲਾ ਜਿਹੜੇ DIG intelligence Punjab ਸੀ, ਉਹਨਾਂ ਨੂੰ DIG Jalandhar ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦ ਕਿ harmanbir singh gill ਉਹਨਾਂ ਨੂੰ DIG Jalandhar range ਤੋਂ ਹਟਾ ਦਿੱਤਾ ਗਿਆ। ਹਰਜੀਤ ਸਿੰਘ ਜਿਹੜੇ IPS officer ਨੇ, ਜਿਹੜੇ ਇਸ ਟਾਈਮ AIG ਆਰਮਾਮੈਂਟ ਪੰਜਾਬ ਵਿੱਚ ਕੰਮ ਕਰ ਰਹੇ ਸੀ ਤੇ ਨਾਲ ਉਹ SSP Faridkot ਦੀ ਜ਼ਿੰਮੇਵਾਰੀ ਸੀ, ਉਹ ਹੁਣ DIG vigilance bureau ਦੇਖਣਗੇ। ਸਤਿੰਦਰ ਸਿੰਘ ਜਿਹੜੇ SSP Amritsar ਦਿਹਾਤੀ ਸਨ, ਅੰਮ੍ਰਿਤਸਰ ਰੂਰਲ, ਉਹਨਾਂ ਨੂੰ DIG border range ਦੀ ਜ਼ਿੰਮੇਵਾਰੀ ਦਿੱਤੀ ਗਈ ਆ। harmanbir singh gill ਜਿਹੜੇ DIG Jalandhar range ਸੀ, ਉਹਨਾਂ ਦਾ ਤਬਾਦਲਾ ਕਰਕੇ ਹੁਣ ਫਿਲੌਰ ਪੁਲਿਸ ਅਕੈਡਮੀ ਦਾ ਜੁਆਇੰਟ ਡਾਇਰੈਕਟਰ ਨਿਯੁਕਤ ਕੀਤਾ ਗਿਆ। ashwini kapoor ਜਿਹੜੇ SSP Tarn Taran ਸਨ, ਉਹਨਾਂ ਦਾ ਤਬਾਦਲਾ ਕਰ ਦਿੱਤਾ, ਉਹਨਾਂ ਨੂੰ DIG Faridkot ਲਾਇਆ ਗਿਆ। ਇਸੇ ਤਰ੍ਹਾਂ ਮੋਗਾ ਦੇ SSP ਵਿਵੇਕ ਸੀਲ ਸੋਨੀ, ਉਹਨਾਂ ਨੂੰ AIG personnel ਲਾਇਆ ਗਿਆ। ਇਸੇ ਤਰ੍ਹਾਂ SSP Mansa nanak singh ਉਹਨਾਂ ਨੂੰ ਬਦਲ ਕੇ SSP Patiala ਲਗਾਇਆ ਗਿਆ। ਔਰ gurmeet singh chauhan ਜਿਹੜੇ ਇਸ ਟਾਈਮ ਪੋਸਟਿੰਗ ਜਿਨ੍ਹਾਂ ਕੋਲ ਨਹੀਂ ਸੀ, ਉਹਨਾਂ ਨੂੰ ਹੁਣ AIG anti gangster task force ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਮੋਹਾਲੀ ਦੇ SSP sandeep kumar garg ਦਾ ਤਬਾਦਲਾ ਕਰਕੇ AIG intelligence 2 ਲਗਾਇਆ ਗਿਆ, ਜਦ ਕਿ ਅਮਨੀਤ ਕੌਂਡਲ ਜਿਹੜੇ SSP Khanna ਸੀ, ਉਹਨਾਂ ਨੂੰ SSP Bathinda ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਚਰਨਜੀਤ ਸਿੰਘ ਹੋਣੀ ਜਿਹੜੇ AIG intelligence 2 ਸਨ, ਉਹਨਾਂ ਨੂੰ ਹੁਣ SSP Amritsar ਦਿਹਾਤੀ ਲਗਾਇਆ ਗਿਆ। ਇਸੇ ਤਰ੍ਹਾਂ SSP Muktsar Bhagirath Singh Meena ਦਾ ਤਬਾਦਲਾ ਕਰਕੇ ਉਹਨਾਂ ਨੂੰ SSP Mansa ਲਗਾਇਆ ਗਿਆ। varun sharma ਜੋ SSP Patiala ਸਨ, ਉਹਨਾਂ ਨੂੰ AIG ਪ੍ਰੋਵੀਜ਼ਨਿੰਗ ਪੰਜਾਬ ਅਤੇ ਨਾਲ ਹੀ SSP ਸੜਕ ਸੁਰੱਖਿਆ ਫੋਰਸ ਲਗਾਇਆ ਗਿਆ। ਗੌਰਵ ਤੂਰਾ ਜੋ AIG ਪ੍ਰੋਵੀਜ਼ਨਿੰਗ ਸਨ, ਉਹਨਾਂ ਨੂੰ SSP Tarn Taran ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਔਰ ਇਸੇ ਤਰ੍ਹਾਂ ਅੰਕੁਰ ਗੁਪਤਾ ਜੋ SSP ਦਿਹਾਤੀ ਸਨ, ਉਹਨਾਂ ਨੂੰ SSP Moga ਲਗਾਇਆ ਗਿਆ। ਇਸੇ ਤਰ੍ਹਾਂ ਸਿਮਰਤ ਕੌਰ ਜਿਹੜੇ SSP Malerkotla ਸਨ, ਉਹਨਾਂ ਨੂੰ AIG counter intelligence Patiala ਲਗਾਇਆ ਗਿਆ। ਅਸ਼ਵਨੀ ਗੁਟਿਆਲ ਜਿਹੜੇ ਇਸ ਸਮੇਂ SSP Batala ਸਨ, ਉਹਨਾਂ ਨੂੰ ਹੁਣ AIG HRD Punjab ਅਤੇ ਵਾਧੂ ਪੋਸਟ ਦੇ ਵਿੱਚ ਉਹਨਾਂ ਨੂੰ SSP ਖੰਨਾ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਇਸੇ ਤਰ੍ਹਾਂ ਪਠਾਨਕੋਟ ਦੇ SSP ਸੁਹੇਲ ਕਾਸਮ ਮੀਰ ਦਾ ਤਬਾਦਲਾ SSP ਬਟਾਲਾ ਕਰ ਦਿੱਤਾ ਗਿਆ। SSP ਫਾਜ਼ਿਲਕਾ ਪ੍ਰਗਿਆ ਜੈਨ ਦਾ ਤਬਾਦਲਾ SSP ਉਹਨਾਂ ਨੂੰ ਹੁਣ ਫਰੀਦਕੋਟ ਲਗਾ ਦਿੱਤਾ ਗਿਆ। ਫਾਜ਼ਿਲਕਾ ਤਾਂ ਫਰੀਦਕੋਟ ਦੀ ਜ਼ਿੰਮੇਵਾਰੀ ਹੈ। ਤੁਸ਼ਾਰ ਗੁਪਤਾ, ਜਿਹੜੇ SP ਹੈੱਡਕੁਆਰਟਰ ਮੋਹਾਲੀ ਸਨ, ਉਹਨਾਂ ਨੂੰ SSP ਮੁਕਤਸਰ ਲਾਇਆ ਗਿਆ। ਔਰ ਇਸੇ ਤਰ੍ਹਾਂ ਗਗਨਜੀਤ ਸਿੰਘ ਹੋਣੀ, ਜਿਹੜੇ SSP ਸੜਕ ਸੁਰੱਖਿਆ ਫੋਰਸ ਸਨ, ਉਹਨਾਂ ਨੂੰ SSP ਮਲੇਰਕੋਟਲਾ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਦਲਜਿੰਦਰ ਸਿੰਘ ਢਿੱਲੋਂ ਹੋਣੀ, ਜਿਹੜੇ AIG CID Jalandhar ਸਨ, ਉਹਨਾਂ ਦਾ ਤਬਾਦਲਾ ਹੁਣ SSP ਪਠਾਨਕੋਟ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਹਰਕਮਲਪ੍ਰੀਤ ਸਿੰਘ ਖੱਖ, ਜੋ AIG anti gangster task force Jalandhar ਸਨ, ਉਹਨਾਂ ਨੂੰ SSP ਜਲੰਧਰ ਦਿਹਾਤੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਵਰਿੰਦਰ ਸਿੰਘ ਬਰਾੜ, ਜਿਹੜੇ AIG NRI Ludhiana ਸੀ, ਉਹਨਾਂ ਨੂੰ ਜ਼ਿੰਮੇਵਾਰੀ SSP ਫਾਜ਼ਿਲਕਾ ਲਗਾਈ ਗਈ ਹੈ। ਔਰ ਇਸੇ ਤਰ੍ਹਾਂ ਜਿਹੜੇ ਦਰਪਨ ਆਹਲੂਵਾਲੀਆ, ਜਿਹੜੇ ADCP 1 ਅੰਮ੍ਰਿਤਸਰ ਸਨ, ਉਹਨਾਂ ਦਾ ਤਬਾਦਲਾ ਸਟਾਫ ਆਫੀਸਰ 2 DGP Punjab ਲਗਾ ਦਿੱਤਾ ਗਿਆ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਹੋਣਾਂ ਵੱਲੋਂ ਜਾਰੀ ਕੀਤੇ ਗਏ ਆਰਡਰਾਂ ਦੇ ਵਿੱਚ 28 ਜਿਹੜੇ ਪੁਲਿਸ ਅਫਸਰ ਨੇ, ਜਿਨ੍ਹਾਂ 'ਚ IPS officer ਨੇ ਵੱਡੀ ਗਿਣਤੀ ਦੇ ਵਿੱਚ, ਉਹਨਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ ਤੇ ਨਾਲ ਹੀ ਜਿਹੜੇ ਤਿੰਨ ਨਾਨ IPS officer ਨੇ, ਉਹਨਾਂ ਨੂੰ ਵੀ SSP ਲਗਾਇਆ ਗਿਆ। ਓਲੰਪੀਅਨ ਗਗਨਜੀਤ ਸਿੰਘ ਹਾਕੀ ਵਾਲੇ, ਜਿਹੜੇ ਇਸ ਟਾਈਮ SSP ਸੜਕ ਸੁਰੱਖਿਆ ਸੀ, ਉਹ SSP ਫਰੀਦਕੋਟ ਲਾਏ ਗਏ ਨੇ। ਇਸੇ ਤਰ੍ਹਾਂ PPS officer Daljinder Singh Dhillon ਹੋਣੀ, ਜਿਹੜੇ AIG CID ਸੀ, ਉਹਨਾਂ ਨੂੰ SSP ਪਠਾਨਕੋਟ ਲਗਾਇਆ ਗਿਆ। ਹਰਕਮਲਪ੍ਰੀਤ ਸਿੰਘ ਖੱਖ, ਜੋ AIG anti gangster task force ਸੀ, ਉਹਨਾਂ ਨੂੰ SSP ਜਲੰਧਰ ਲਗਾਇਆ ਗਿਆ। ਬਾਕੀ ਜਿਹੜੇ ਵੱਡੇ ਪੱਧਰ ਤੇ ਜਿਹੜੇ ਆਫੀਸਰ ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। ਕਈਆਂ ਦੇ ਹਾਲੇ ਤੱਕ ਕਈਆਂ ਨੂੰ ਜ਼ਿੰਮੇਵਾਰੀ ਨਹੀਂ ਦਿੱਤੀ, ਲੇਕਿਨ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀ ਜਾਣਕਾਰੀ ਕਰ ਦਿੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ IPS ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। gurpreet singh bhullar, ਜਿਨ੍ਹਾਂ ਨੂੰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੋਂ ਹਟਾ ਕੇ ਕੋਈ ਪੋਸਟਿੰਗ ਨਹੀਂ ਦਿੱਤੀ ਗਈ, ਉਹਨਾਂ ਨੂੰ ਹੁਣ IG ਪ੍ਰੋਵੀਜ਼ਨਿੰਗ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਰਕੇਸ਼ ਕੌਸ਼ਲ, ਜੋ DIG border range ਸੀ, ਉਹਨਾਂ ਨੂੰ ਹਟਾ ਕੇ ਹੁਣ DIG crime Punjab ਲਾਇਆ ਗਿਆ। ਇਸੇ ਤਰ੍ਹਾਂ ਨਵੀਨ ਸਿੰਗਲਾ, ਜੋ DIG intelligence ਸੀ, ਉਹਨਾਂ ਨੂੰ DIG ਜਲੰਧਰ ਰੇਂਜ ਲਗਾਇਆ ਗਿਆ। harjit singh IPS officer, ਉਹਨਾਂ ਨੂੰ ਹੁਣ DIG ਵਿਜੀਲੈਂਸ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਸਤਿੰਦਰ ਸਿੰਘ, ਜੋ SSP ਅੰਮ੍ਰਿਤਸਰ ਦਿਹਾਤੀ ਸੀ, ਉਹ ਹੁਣ DIG border range ਦਾ ਕੰਮ ਦੇਖਣਗੇ। ਔਰ ਇਸੇ ਤਰ੍ਹਾਂ harmanbir singh ਗਿੱਲ, ਜੋ DIG ਜਲੰਧਰ ਸੀ, ਉਹਨਾਂ ਨੂੰ joint director Maharaja Ranjit Singh police Phillaur academy ਜ਼ਿੰਮੇਵਾਰੀ ਦਿੱਤੀ ਗਈ ਆ। ashwini kapoor IPS officer, SSP Tarn Taran ਸਨ, ਉਹਨਾਂ ਨੂੰ DIG ਫਰੀਦਕੋਟ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। SSP ਮੋਗਾ ਵਿਵੇਕਸ਼ੀਲ ਸੋਨੀ ਨੂੰ ਬਦਲ ਕੇ AIG personnel ਲਾਇਆ ਗਿਆ। ਇਸੇ ਤਰ੍ਹਾਂ SSP ਮਾਨਸਾ ਨਾਨਕ ਸਿੰਘ ਉਹਨਾਂ ਨੂੰ ਬਦਲ ਕੇ SSP ਪਟਿਆਲਾ ਲਗਾਇਆ ਗਿਆ। ਔਰ gurmeet singh chauhan, ਜਿਹੜੇ ਪੋਸਟਿੰਗ ਦਾ ਇੰਤਜ਼ਾਰ ਕਰ ਰਹੇ ਸੀ, ਉਹਨਾਂ ਨੂੰ AIG anti gangster task force ਜ਼ਿੰਮੇਵਾਰੀ ਦਿੱਤੀ ਗਈ ਹੈ।
Sandeep Kumar Garg ਜਿਹੜੇ SSP Mohali ਸੀ, ਉਹਨਾਂ ਨੂੰ AIG intelligence 3 ਲਗਾਇਆ ਗਿਆ, ਉਹਨਾਂ ਨੂੰ SSP ਦਾ ਅਹੁਦਾ ਉਹਨਾਂ ਕੋਲ ਲੈ ਲਿਆ। ਇਸੇ ਤਰ੍ਹਾਂ ਅਮਨੀਤ ਕੌਂਡਲ ਜਿਹੜੇ SSP Khanna ਸੀ, ਉਹ SSP Bathinda ਲਗਾਇਆ ਗਿਆ। ਚਰਨਜੀਤ ਸਿੰਘ ਜਿਹੜੇ AIG intelligence 2 ਸਨ, ਉਹਨਾਂ ਨੂੰ SSP Amritsar ਦਿਹਾਤੀ ਲਗਾਇਆ ਗਿਆ। ਇਸੇ ਤਰ੍ਹਾਂ SSP Muktsar Bhagirath Singh Meena ਨੂੰ SSP Mansa ਜ਼ਿੰਮੇਵਾਰੀ ਦਿੱਤੀ ਗਈ ਹੈ। ਦੀਪਕ ਪਾਰੀਕ ਜਿਹੜੇ SSP Bathinda ਸੀ, ਉਹਨਾਂ ਨੂੰ SSP Mohali ਲਗਾਇਆ ਗਿਆ। ਔਰ ਇਸੇ ਤਰ੍ਹਾਂ SSP Patiala ਜੋ varun sharma ਸੀ, ਉਹਨਾਂ ਨੂੰ AIG ਪ੍ਰੋਵੀਜ਼ਨਿੰਗ ਪੰਜਾਬ ਅਤੇ ਵਾਧੂ ਅਹੁਦੇ ਵਿੱਚ SSP ਸੜਕ ਸੁਰੱਖਿਆ ਫੋਰਸ ਲਗਾਇਆ ਗਿਆ। AIG ਪ੍ਰੋਵੀਜ਼ਨਿੰਗ ਗੌਰਵ ਤੂਰਾ ਸੀ, ਉਹਨਾਂ ਨੂੰ ਹੁਣ SSP Tarn Taran ਲਗਾਇਆ ਗਿਆ। ਇਸੇ ਤਰ੍ਹਾਂ ਅੰਕੁਰ ਗੁਪਤਾ ਜੋ SSP Jalandhar ਸਨ, ਉਹਨਾਂ ਨੂੰ SSP Moga ਲਗਾਇਆ ਗਿਆ। ਸਿਮਰਤ ਕੌਰ ਹੋਣੀ ਜੋ SSP Malerkotla ਸੀ, ਉਹਨਾਂ ਨੂੰ AIG counter intelligence Patiala ਲਗਾਇਆ ਗਿਆ। ਅਸ਼ਵਨੀ ਗੁਟਿਆਲ ਜੋ SSP Batala ਸੀ, ਉਹਨਾਂ ਨੂੰ ਹੁਣ AIG HRD ਅਤੇ SSP Khanna ਲਗਾਇਆ ਗਿਆ। ਇਸੇ ਤਰ੍ਹਾਂ ਪਠਾਨਕੋਟ ਦੇ SSP Suhel Qasem Mir ਨੂੰ SSP Batala ਲਗਾਇਆ ਗਿਆ। SSP Fazilka ਜੋ ਪ੍ਰਗਿਆ ਜੈਨ ਸੀ, ਉਹਨਾਂ ਨੂੰ ਬਦਲ ਕੇ SSP Faridkot ਲਗਾਇਆ ਗਿਆ। ਤੁਸ਼ਾਰ ਗੁਪਤਾ ਜਿਹੜੇ SP headquarter Mohali ਸਨ, ਉਹਨਾਂ ਨੂੰ SSP Muktsar ਲਾਇਆ ਗਿਆ। ਤੇ ਇਸੇ ਤਰ੍ਹਾਂ ਗਗਨਜੀਤ ਸਿੰਘ ਹੁਣੀ SSP Malerkotla, Daljinder Singh Dhillon ਹੁਣੀ AIG CID ਤੋਂ SSP Pathankot ਤੇ ਹਰਕਮਲਪ੍ਰੀਤ ਸਿੰਘ ਹੋਣਾਂ ਨੂੰ AIG SSP Jalandhar ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਜਿਹੜੇ ਨੇ ਤਬਾਦਲੇ ਕੀਤੇ ਗਏ ਨੇ। ਇਸ ਜਾਣਕਾਰੀ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।